ਗਵਾ ਲੈਂਦੇ ਨੇ ਤੇ ਬੱਚਿਆਂ ਦਾ ਭਵਿੱਖ ਵੀ ਖਰਾਬ ਕਰ ਦਿੰਦੇ ਨੇ। ਮਿਹਰਬਾਨੀ ਕਰਕੇ ਵਚਨ ਜਿਹਨੂੰ ਮਿਲ ਗਿਆ, ਬਿਪਤਾ ਸਾਰ ਛੇ ਦੀ ਛੇ ਹੁਣ ਆਪਾਂ ਪੜਾਂਗੇ, ਜਲਦੀ ਜਲਦੀ ਪੜ੍ਹ ਦਈਏ।
ਅਤੇ ਇਹ ਗੱਲਾਂ ਜਿਨ੍ਹਾਂ ਦਾ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ,
ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹ ਜਿਹੜਾ ਅੱਜ ਤੁਹਾਨੂੰ ਵਚਨ ਸਿਖਾਇਆ ਜਾ ਰਿਹਾ, ਜਿਹੜਾ ਅੱਜ ਤੁਹਾਨੂੰ ਪਰਮੇਸ਼ਵਰ ਹੁਕਮ ਦੇਣ ਦੇਣ ਦੇ ਰਿਹਾ, ਜੋ ਕਹਿ ਰਿਹਾ ਏ ਪ੍ਰਭੂ, ਅੱਜ ਜੋ ਪਾਸਟਰ ਆਪਣੇ ਦਾਸ ਦੇ ਦੁਆਰਾ, ਆਪਣੇ ਪਾਦਰੀ ਦੇ ਦੁਆਰਾ ਪ੍ਰਭੂ ਬੋਲ ਰਿਹਾ ਆ ਨਾ, ਉਹ ਕਹਿੰਦਾ ਅੱਜ ਜਿਹੜਾ ਮੈਂ ਤੁਹਾਨੂੰ ਹੁਕਮ ਦੇ ਰਿਹਾ ਨਾ,
ਤੁਹਾਡੇ ਹਿਰਦੇ ਉੱਤੇ ਹੋਣ।
ਇਹ ਤੁਹਾਡੇ ਹਿਰਦੇ ਉੱਤੇ ਕਿੱਥੇ ਹੋਣ ਜੀ?
ਹਿਰਦੇ ਉੱਤੇ।
ਨਹੀਂ, ਥੋੜੇ ਜਿਹੇ ਬੋਲੇ ਨੇ, ਕਿੱਥੇ ਹੋਣ ਭੈਣੋ? ਮੇਰੀਓ ਪਿਆਰਿਓ ਭੈਣੋ, ਇਹ ਜਿਹੜਾ ਵਚਨ ਆ ਨਾ, ਤੁਹਾਡੇ ਹਿਰਦੇ 'ਚ ਹੋਣ। ਮੇਰੇ ਭਾਈਓ, ਤੁਹਾਡੇ ਵੀ, ਤੁਹਾਡੇ ਬੱਚੇ ਅਫਸਰ ਬਣਨਗੇ, ਤੁਹਾਡੇ ਬੱਚੇ ਵਧੀਆ ਪਾਦਰੀ ਸਾਹਿਬ ਬਣਨਗੇ, ਖੁਦਾ ਦੇ ਬੰਦੇ ਹੋਣਗੇ, ਨਸ਼ੇ ਵੱਲ ਨਹੀਂ ਜਾਣਗੇ। ਇਹ ਫੋਨ ਦੇ ਉੱਤੇ ਨਾ ਟਿਚ ਟਿਚ ਨਹੀਂ ਕਰਨਗੇ, ਟਿਚਕ ਟਿਚਕ। ਬੋਲੋ ਹਾਲੇਲੂਇਆ। ਅੱਜ ਬੱਚਿਆਂ ਨੂੰ, ਬੱਚਿਆਂ ਕੋਲੋਂ ਮੈਂ ਮਾਫੀ ਮੰਗਦਾ। ਅੱਜ ਬੱਚਿਆਂ ਦੀ ਜਿਹੜੀ ਬਾਈਬਲ ਸਟੱਡੀ ਸੀ, ਇਹ ਬੱਚਿਓ ਆਪੋ ਆਪਣੀ ਟੀਚਰ ਨੂੰ ਮਿਲ ਲੈਣਾ, ਇਹਨਾਂ ਕੋਲ ਆਇਤ ਲੈਣੀ ਆ, ਆਇਤਾਂ ਲੈਣੀਆਂ, ਉਹਦਾ ਉਹਨੂੰ ਤੁਸੀਂ ਆਪਣੇ ਹੱਥਾਂ ਨਾਲ ਲਿਖਣਾ। ਬੋਲੋ ਹਾਲੇਲੂਇਆ। ਲਿਖ ਕੇ ਫਿਰ ਉਹਨਾਂ ਨੂੰ ਸਿੱਖਣਾ, ਫਿਰ ਦੁਬਾਰਾ ਕਾਪੀ ਤੋਂ ਨਹੀਂ ਪੜ੍ਹਨਾ, ਮੂੰਹ ਜ਼ਬਾਨੀ ਪੜ੍ਹਨਾ। ਬੋਲੋ ਹਾਲੇਲੂਇਆ। ਅੱਛਾ, ਅੱਜ ਮੈਂ ਤੁਹਾਡੇ ਕੋਲ ਸੁਣ ਨਹੀਂ ਸਕਿਆ, ਨਾ ਤੁਹਾਡੀਆਂ ਟੀਚਰਾਂ ਨੇ ਸੁਣਿਆ, ਮੈਂ ਮਾਫੀ ਚਾਹੁੰਦਾ, ਅੱਜ ਥੋੜਾ ਟਾਈਮ ਜ਼ਿਆਦਾ ਹੋ ਗਿਆ, ਇਸ ਕਰਕੇ ਸੁਣੀਏ ਅਗਲਾ ਵਚਨ ਬੜੇ ਧਿਆਨ ਨਾਲ ਸੁਣ ਲਈਏ।
ਤੁਹਾਡੇ ਹਿਰਦੇ ਉੱਤੇ ਹੋਣ।
ਇਹ ਵਚਨ ਤੁਹਾਡੇ ਹਿਰਦੇ ਉੱਤੇ ਹੋਵੇ।
ਤੁਸੀਂ ਆਪਣੇ ਘਰ ਬੈਠਿਆਂ,
ਤੁਸੀਂ ਆਪਣੇ ਘਰ ਬੈਠਿਆਂ, ਰਾਹ ਵਿੱਚ ਤੁਰਦਿਆਂ, ਨਾਲੇ ਲੇਟਦਿਆਂ, ਨਾਲੇ ਉੱਠਦਿਆਂ ਇਹਨਾਂ ਵਚਨਾਂ ਦਾ ਚਰਚਾ ਕਰਿਆ ਕਰੋ।
ਰਾਹ ਤੁਰਦਿਆਂ, ਲੇਟਦਿਆਂ ਔਰ ਉੱਠਦਿਆਂ ਉਹਨਾਂ ਦਾ ਚਰਚਾ।
ਕੀ ਕਰਿਆ ਕਰੋ? ਆਪਣੇ ਬੱਚਿਆਂ ਨਾਲ ਕਿਹਦੀ ਚਰਚਾ ਕਰਨੀ ਆ? ਖੁਦਾ ਦੀ ਤੇ ਖੁਦਾ ਦੇ ਕਲਾਮ ਦੀ, ਖੁਦਾ ਦੇ ਕੰਮਾਂ ਦੀ ਚਰਚਾ ਕਰਨੀ ਆ, ਕਿਸੇ ਹੋਰ ਦੀ ਚਰਚਾ ਨਹੀਂ ਕਰਨੀ। ਐਵੇਂ ਕਿਸੇ ਪਾਸਟਰਾਂ ਦੀ ਨਾ ਚਰਚਾ 'ਚ ਹੀ ਲੱਗੇ ਰਹੋ, ਨਰਕ 'ਚ ਜਾਓਗੇ। ਵੱਧ ਤੋਂ ਵੱਧ ਫੋਨ ਤੇ ਵੀ ਨਾ ਪਾਸਟਰਾਂ ਦੀਆਂ ਫੋਟੋਆਂ ਨਾਲ ਕੁਝ ਨਹੀਂ ਹੋਣ ਵਾਲਾ। ਪਾਸਟਰਾਂ ਨੂੰ ਆਪਣੇ ਦਿਲ 'ਚ ਨਹੀਂ ਵਸਾਉਣਾ, ਪਾਸਟਰਾਂ ਵੱਲੋਂ ਨਹੀਂ ਪ੍ਰਭੂ ਕਹਿ ਰਿਹਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਪ੍ਰਭੂ ਤੁਹਾਨੂੰ ਕਹਿੰਦਾ ਇਹ ਵਚਨ ਜਿਹੜਾ ਹੈ ਨਾ, ਜਿਹੜਾ ਖੁਦਾ ਦੇ ਸੇਵਕ ਦੇ ਦੁਆਰਾ ਸੁਣਦੇ ਹੋ, ਪਾਸਟਰ ਨੂੰ ਆਪਣੇ ਦਿਲ 'ਚ ਨਹੀਂ ਲੈਣਾ, ਵਚਨਾਂ ਨੂੰ ਆਪਣੇ ਹਿਰਦੇ 'ਚ ਕੀ ਕਰਨਾ? ਜਮ੍ਹਾਂ ਕਰਨਾ। ਕਈ ਪਾਸਟਰ ਕਹਿੰਦੇ ਨੇ ਘਰ 'ਚ ਮੇਰੀਆਂ ਫੋਟੋਆਂ ਲਾ ਦਿਓ, ਤੁਹਾਡੇ ਘਰ 'ਚੋਂ ਭੂਤ ਭੱਜ ਜਾਣਗੇ। ਆ ਜਾਂਦੇ ਨੇ, ਇਹਨਾਂ ਦੇ ਸਾਰਿਆਂ ਦੇ ਘਰਾਂ 'ਚ ਹੈਗੀਆਂ। ਆ ਸਾਡੀ ਭੈਣ ਭੋਲੀ ਦੇ ਘਰ ਵੀ ਹੈ। ਇਹ ਸੋਚਦੀਆਂ ਹਰੇ ਯਿਸੂ ਛੋਟਾ ਤੇ ਪਾਸਟਰ ਵੱਡਾ। ਕਹਿੰਦੇ ਉਹਨਾਂ ਨੇ ਕਿਹਾ ਹੋਇਆ। ਲਓ ਬੋਲੋ ਹਾਲੇਲੂਇਆ। ਮਾਫ ਕਰਨਾ, ਆਪਾਂ ਖਿਲਾਫ ਨਹੀਂ ਆ, ਵਚਨ ਆ, ਵਚਨ ਜੋ ਕਹਿੰਦਾ ਉਹ ਕਰੋ। ਬੋਲੋ ਹਾਲੇਲੂਇਆ।
ਹਾਲੇਲੂਇਆ।
ਮੈਂ ਤੁਹਾਨੂੰ ਕੁਰਸੀ ਤੇ, ਮੇਰੇ ਕੋਲ ਵੀ ਵਰਦਾਨ ਆ, ਮੈਂ ਤੁਹਾਨੂੰ ਕੁਰਸੀ ਤੇ ਬਿਠਾਵਾਂਗਾ ਨਾ ਤੇ ਤੁਸੀਂ ਚੀਕਾਂ ਮਾਰੋਗੇ, ਪਰ ਬਾਈਬਲ 'ਚ ਨਹੀਂ ਨਾ ਇਦਾਂ ਲਿਖਿਆ। ਆਤਮਾ ਨੂੰ ਜਿੱਦਾਂ ਮਰਜ਼ੀ ਚਲਾ ਸਕਦੇ ਆ, ਵਰਦਾਨ ਆ ਨਾ, ਪਰ ਬਾਈਬਲ 'ਚ ਲਿਖਿਆ ਨਹੀਂ ਨਾ ਇਦਾਂ। ਜੇ ਬਾਈਬਲ 'ਚ ਲਿਖਿਆ ਹੁੰਦਾ ਨਾ ਤੇ ਜ਼ਰੂਰ ਇਦਾਂ ਕਰਦੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕੱਪੜੇ ਬਾਰੇ ਲਿਖਿਆ, ਰੁਮਾਲ ਦੇ ਬਾਰੇ ਲਿਖਿਆ, ਪਰ ਆ ਜਿਹੜਾ ਮਤਲਬ ਮੈਂ ਇੱਕ ਵੀਡੀਓ ਦੇਖਣ ਡਿਆ ਸੀ, ਇੱਕ ਪਾਸਟਰ ਨੇ ਬੜਾ ਵੱਡਾ ਨਾ ਪਰਸ ਫੜਿਆ ਹੋਇਆ ਸੀ, ਖਰੇ ਆਪਣੀ ਘਰ ਵਾਲੀ ਦਾ ਸੀ ਕਿ ਪਤਾ ਨਹੀਂ ਆਪਣੀ ਮਾਂ ਦਾ ਸੀ ਉਹ। ਉਹ ਪਤਾ ਕੀ ਕਹਿਣ ਡਿਆ, ਇਹਨੂੰ ਪਰਸ ਨੂੰ ਹੱਥ ਲਾਓ ਲੈ। ਫਿਰ ਕਹਿੰਦੇ ਜੀ ਲੋਕੀ ਗੱਲਾਂ ਕਰਦੇ ਨੇ, ਲੋਕੀ ਕਰਨ ਨਾ, ਤੁਸੀਂ ਮੌਕਾ ਦਿੰਦੇ ਹੋ। ਤੁਸੀਂ ਕੀ ਕਰਦੇ ਹੋ? ਕਿਉਂਕਿ ਤੁਸੀਂ ਪਰਮੇਸ਼ਰ ਦੇ ਖਿਲਾਫ ਕੰਮ ਕਰਦੇ ਹੋ ਜਿਹੜਾ ਬਾਈਬਲ 'ਚ ਲਿਖਿਆ ਹੈਗਾ ਨਹੀਂ ਹੈ, ਹਨਾ? ਚਮਤਕਾਰ ਯਿਸੂ ਵੀ ਕਰਦਾ ਸੀ ਤੇ ਖੁਦਾ ਦੇ ਦਾਸ ਵੀ ਕਰਦੇ ਨੇ ਤੇ ਅੱਜ ਵੀ ਹੁੰਦੇ ਨੇ। ਮੈਂ ਵੀ ਕਰਦਾ, ਅੱਜ ਵੀ ਤੁਸੀਂ ਦੇਖੇ ਨੇ ਕਿੰਨੇ ਚਮਤਕਾਰ ਦੇਖਦੇ ਹੋ ਹਰ ਐਤਵਾਰ ਦੇ ਐਤਵਾਰ। ਤੁਹਾਨੂੰ ਕਹੀਦਾ ਕਿ ਗਾਂਹ ਕਿਸੇ ਨੂੰ ਦੱਸਿਓ ਨਾ। ਬੋਲੋ ਹਾਲੇਲੂਇਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹ ਜਿਹੜਾ ਫੁਕਰਪੁਣਾ ਵਾ ਨਾ, ਨਾ ਤੇ ਤੁਸੀਂ ਆਪਣੇ ਬੱਚਿਆਂ ਦੀਆਂ ਆਦਤਾਂ ਵਿਗਾੜੋ ਤੇ ਨਾ ਹੀ ਆਪਣੀਆਂ ਤੁਸੀਂ ਵਿਗਾੜੋ। ਵਚਨ ਨੂੰ ਪੜ੍ਹਿਆ ਕਰੋ, ਆਪਣੇ ਬੱਚਿਆਂ ਨੂੰ ਵਚਨ ਸਿਖਾਇਆ ਕਰੋ, ਕਿਉਂਕਿ ਵਚਨ ਹੀ ਜਿਹੜਾ ਆ ਨਾ ਉਹੀ ਤੁਹਾਨੂੰ ਬਚਾਵੇਗਾ, ਵਚਨ ਹੀ ਤੁਹਾਨੂੰ ਸਵਰਗ 'ਚ ਲੈ ਕੇ ਜਾਵੇਗਾ, ਵਚਨ ਹੀ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਅੱਗੇ ਵਧਾਵੇਗਾ ਤੇ ਤੀਸਰੇ ਸਵਰਗ 'ਚ ਲੈ ਕੇ ਜਾਏਗਾ। ਉੱਚੀ ਆਵਾਜ਼ ਨਾਲ ਬੋਲੋ।
ਹਾਲੇਲੂਇਆ।
ਨਹੀਂ, ਮੈਂ ਜਿੱਦਾਂ ਸਿਖਾਇਆ ਹੋਇਆ ਨਾ ਉਦਾਂ। ਹਾਲੇਲੂਇਆ।
ਹਾਂ, ਤੁਹਾਨੂੰ ਪਤਾ ਲੱਗੇ ਤੁਹਾਡੇ ਲਾਗੋਂ ਭੱਜ ਜੇ ਸੁਸਤੀ ਪਾਉਣ ਵਾਲਾ, ਹਨਾ? ਅੱਛਾ, ਅਗਲੀ ਲਾਈਨ ਜਿਹੜੀ ਉਹ ਬੜੀ ਵਧੀਆ ਹਨਾ। ਵੇਖੋ, ਪ੍ਰਭੂ ਕਹਿੰਦਾ ਲੇਟਦਿਆਂ, ਹਨਾ, ਲੇਟਦਿਆਂ ਆਪਣੀ ਧੀ ਨੂੰ, ਹਨਾ, ਆਪਣੀ ਧੀ ਨੂੰ, ਆਪਣੀ ਮਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਲੇਟਦਿਆਂ ਕੋਈ ਟੀਵੀ ਤੇ ਫਿਲਮ ਨਾ ਵਿਖਾਇਆ ਕਰੋ।
ਔਰ ਉੱਠਦਿਆਂ
ਜਾਂ ਆਪਣੀ ਅੱਜ ਕੱਲ੍ਹ ਉਹ ਅਸ਼- ਇਹ ਕੀ ਕਹਿੰਦੇ ਯਾਰ, ਇੰਸਟਾਗ੍ਰਾਮ, ਇੰਸਟਾਗ੍ਰਾਮ, ਆ ਵੇਖ, ਆ ਵੇਖੋ, ਆ ਵੀਡੀਓ ਆ ਵੇਖੋ, ਵੀਡੀਓ ਆ ਵੀ, ਆ ਵੇਖੋ ਕਿਦਾਂ ਢਿੱਡ ਕੱਢ ਕੇ ਨੱਚਣ ਡਈ ਹੈ। ਇਹਨੂੰ ਸ਼ਰਮ ਨਹੀਂ ਆਉਂਦੀ ਤੇ ਵੇਖਣ ਵਾਲੀ ਨੂੰ ਨਹੀਂ ਆਉਂਦੀ ਹੈ? ਵੇਖਦੀ ਕਿਉਂ ਆ ਉਹਦਾ ਢਿੱਡ ਹੈ? ਆਪਾਂ ਨੂੰ ਤੇ ਪਾਪਾ ਵੇਖਿਓ, ਆ ਵੇਖਿਓ ਜਰਾ, ਇਹ ਅਸਰ ਕਿੰਨਾ ਤੇ ਜਾਂਦਾ, ਕਿੰਨਾ ਤੇ?
ਬੱਚਿਆਂ ਤੇ।
ਬੱਚਿਆਂ ਤੇ ਅਸਰ ਜਾਂਦਾ ਹੈ, ਹਨਾ? ਅੱਛਾ, ਹੁਣ ਇੱਕ ਇੱਕ ਵਚਨ ਹੋਰ ਪੜਾਂਗੇ ਜਲਦੀ ਜਲਦੀ, ਇਹੋ ਹੀ ਆ। ਅਗਲੀ ਲਾਈਨ ਕੀ ਕਹਿੰਦੇ ਸਾਨੂੰ?
ਤੁਸੀਂ ਉਹਨਾਂ ਨੂੰ ਨਿਸ਼ਾਨੀਆਂ ਲਈ ਆਪਣੇ ਆਪਣੇ ਹੱਥ ਉੱਤੇ ਬੰਨੋ ਅਤੇ ਉਹ ਤੁਹਾਡੀਆਂ
ਇਹ ਜਿਹੜਾ ਵਚਨ ਆ, ਆਪਣੀਆਂ ਨਿਸ਼ਾਨੀਆਂ ਦੇ ਲਈ ਆਪਣੇ ਹੱਥਾਂ ਤੇ ਬੰਨੋ, ਆਪਣੇ ਹੱਥਾਂ ਤੇ ਬੰਨ ਲੈਣਾ ਇਹ ਵਚਨ ਨੂੰ। ਬਾਈਬਲ ਤੁਹਾਡੇ ਹੱਥਾਂ 'ਚ ਹੋਵੇ, ਵਚਨ ਤੁਹਾਡੇ ਹੱਥ 'ਚ ਹੋਵੇ, ਟਰੰਕ 'ਚ ਨਹੀਂ। ਕਈਆਂ ਨੇ ਬੜੇ ਕੱਪੜੇ, ਕਿੰਨੇ ਹੀ ਕੱਪੜੇ, ਮੈਂ ਕਿਹਾ ਇਹਨੂੰ ਠੰਡ ਲੱਗਣ ਡਈ ਆ, ਹੈਂ? ਇਹ ਜਿਹੜੀ ਬਾਈਬਲ ਆ ਨਾ, ਇੱਕ ਅੱਗ ਆ, ਅੱਗ ਭਸਮ ਕਰਨ ਵਾਲੀ ਅੱਗ ਆ ਇਹ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹਨੂੰ ਕੱਪੜੇ 'ਚ ਵਲੇਟਣ ਦੀ ਲੋੜ ਨਹੀਂ ਆ, ਇਹਨੂੰ ਆਪਣੇ ਦਿਲ ਦੇ ਵਿੱਚ ਤੇ ਆਪਣੇ ਹੱਥਾਂ 'ਚ ਵਲੇਟ ਕੇ ਰੱਖਣਾ। ਪ੍ਰਭੂ ਜੀ ਕਿੱਥੇ ਕਹਿੰਦੇ ਨੇ ਵਚਨ ਨੂੰ ਟਰੰਕ 'ਚ ਰੱਖਣ ਲਈ, ਅਲਮਾਰੀ 'ਚ ਰੱਖਣ ਲਈ? ਕਿੱਥੇ ਰੱਖਣਾ? ਦਿਲ ਦੇ ਵਿੱਚ ਰੱਖਣਾ, ਨਾਲੇ ਹੱਥਾਂ ਤੇ। ਜਿਹੜਾ ਅਗਲਾ ਵਚਨ ਹੈ ਉਹਨੂੰ ਵੀ ਸੁਣੀਏ ਬੜੇ ਧਿਆਨ ਦੇ ਨਾਲ।
ਅਤੇ ਆਪਣੇ ਹੱਥ ਉੱਤੇ ਬੰਨੋ ਅਤੇ ਉਹ ਤੁਹਾਡੀ
ਆਪਣੇ ਹੱਥਾਂ ਦੇ ਉੱਤੇ ਬੰਨੋ,
ਅਤੇ ਉਹ ਤੁਹਾਡੀ ਨੇਤਰਾਂ ਦੇ ਵਿਚਕਾਰ ਤਵੀਤ ਜਿਹੀਆਂ ਹੋਵੇ।
ਉਹ ਕਿੱਥੇ ਹੋਣ?
ਨੇਤਰਾਂ।
ਕਿੱਥੇ ਕਿੱਥੇ?
ਨੇਤਰਾਂ ਦੇ ਵਿਚਕਾਰ।
ਸਾਰੇ ਸਾਰੇ ਤੁਹਾਡੇ ਨੇਚਰਾਂ ਦੇ, ਹੈਂ, ਤੁਹਾਡੀਆਂ ਅੱਖਾਂ ਦੇ ਵਿਚਕਾਰ ਹੋਣ, ਇਹ ਨੇਤਰਾਂ ਦੇ ਵਿਚਕਾਰ ਹੋਣ, ਹਨਾ?
ਨੇਤਰਾਂ, ਨੇਤਰਾਂ, ਨੇਤਰਾਂ ਦੇ, ਅੱਖਾਂ ਦੇ ਮੱਝ ਵਿਚਕਾਰ।
ਇਹ ਵਚਨ ਅੱਖਾਂ ਦੇ ਆਲੇ ਦੁਆਲੇ ਰਵੇ। ਅੰਦਰ ਜਾਓ ਤਦ ਵੀ ਖੁਦਾ ਦਾ ਵਚਨ ਹੋਵੇ, ਹਨਾ? ਪਾਸਟਰ ਦੀ ਫੋਟੋ ਥੋੜਾ, ਉਹਦਾ ਹੀ ਮੂੰਹ ਵੇਖਦੀਆਂ ਰਿਹਾ ਕਰੋ, ਹਨਾ? ਬੋਲੋ ਹਾਲੇਲੂਇਆ।
ਹਾਲੇਲੂਇਆ।
ਉਹਦਾ ਨਹੀਂ ਮੂੰਹ ਵੇਖਣਾ। ਆਪਣੇ ਕਿ ਫੋਨਾਂ ਦੇ ਉੱਤੇ ਉਹ ਪਿਆਰ ਕਰਨਾ ਤੇ ਯਿਸੂ ਨਾਲ ਕਰੋ, ਹਨਾ? ਖੁਦਾ ਦਾ ਵਚਨ ਲਿਖਣ ਲਈ ਪ੍ਰਭੂ ਕਹਿੰਦਾ, ਵਚਨ ਤੇ ਵੀ ਤੁਸੀਂ ਫੋਨ ਤੇ ਵੀ ਵਚਨ ਲਿਖ ਸਕਦੇ ਹੋ, ਕਿਸੇ ਨੂੰ ਭੇਜਣਾ, ਹਨਾ? ਬੋਲੋ ਹਾਲੇਲੂਇਆ। ਜਿਹੜਾ ਗਲਤ ਆ ਉਹ ਗਲਤ ਕੰਮ ਹੈ। ਬੋਲੋ ਹਾਲੇਲੂਇਆ, ਹਨਾ? ਵਚਨ ਦੀ ਵਚਨ ਨੂੰ ਜ਼ਿਆਦਾ ਤਵੱਜੋ ਦਿਓ, ਵਚਨ ਵੱਲ ਜ਼ਿਆਦਾ ਜਾਓ, ਵਚਨ ਵੱਲ ਆਪਣੀਆਂ ਆਪਣੇ ਬੱਚਿਆਂ ਨੂੰ ਵਚਨ ਵੱਲ ਲੈ ਕੇ ਜਾਓ। ਆਖਰੀ ਇੱਕ ਵਚਨ ਪੜਾਂਗੇ, ਫਿਰ ਬੰਦ ਕਰਾਂਗੇ।
ਤੁਸੀਂ ਉਹਨਾਂ ਨੂੰ ਆਪਣੇ ਘਰ ਦੀਆਂ ਚੁਗਾਠਾਂ ਉੱਤੇ ਅਤੇ ਆਪਣੇ ਫਾਟਕਾਂ ਉੱਤੇ ਲਿਖੋ।
ਤੁਸੀਂ ਇਹਨਾਂ ਵਚਨਾਂ ਨੂੰ ਜਿਹੜਾ ਅੱਜ ਤੁਸੀਂ ਸੁਣ ਰਹੇ ਹੋ, ਜਿਹੜਾ ਤੁਸੀਂ ਘਰ ਵਿੱਚ ਸੁਣਦੇ ਹੋ, ਇਹਨਾਂ ਵਚਨਾਂ ਨੂੰ ਆਪਣੀਆਂ ਕਿੱਥੇ ਲਿਖਣਾ? ਚੁੰਗਾਠਾਂ ਦੇ ਉੱਤੇ ਲਿਖਣਾ। ਚੁੰਗਾਠਾਂ ਦੇ ਉੱਤੇ ਲਿਖ ਲੈਣਾ ਵਾ, ਪਰ ਉੱਤੇ ਫੋਟੋ ਨਾ ਕਿਤੇ ਮੇਰੀ ਨਾਲ ਲਾ ਦਿਓ। ਹੈਂ, ਬੋਲ ਹਾਲੇਲੂਇਆ। ਫੋਟੋ ਨਾ ਕੋ ਲਾ ਦਿਓ ਮੇਰੀ, ਕੰਪਿਊਟਰ ਚੋਂ ਅੱਜ ਕੱਲ੍ਹ ਨਿਕਲ ਜਾਂਦੀ ਹੈ, ਨਾਲ ਲਾ ਸਕਦੇ ਹੋ, ਨਹੀਂ ਲਾਉਣੀ ਮੇਰੀ ਫੋਟੋ ਨਾਲ ਤੁਹਾਡੀ ਬਿਮਾਰੀ ਨਹੀਂ ਜਾਣੀ। ਚਰਚ 'ਚ ਆਓਗੇ, ਦੁਆ ਹੋਏਗੀ ਤੁਹਾਡੇ ਲਈ, ਫੇਰ ਕੀ ਜਾਏਗੀ, ਤੁਹਾਡੀ ਬਿਮਾਰੀ ਜਾਏਗੀ, ਹਨਾ? ਤੇ ਜੇ ਤੁਸੀਂ ਆਖਿਓ ਪਾਸਟਰ ਬੱਬੂ, ਪਾਸਟਰ ਬੱਬੂ, ਪਾਸਟਰ ਬੱਬੂ, ਤੇ ਫਿਰ ਕੁਝ ਵੀ ਹੋਣ ਵਾਲਾ ਨਹੀਂ ਹੋਣਾ ਕੁਝ, ਹਨਾ? ਆਖਰੀ ਲਾਈਨ ਕੀ ਕਹਿੰਦੀ ਆ?
ਤੁਸੀਂ ਉਹਨਾਂ ਨੂੰ ਆਪਣੇ ਘਰ ਦੀਆਂ ਚੁਗਾਠਾਂ ਅਤੇ ਆਪਣੇ ਫਾਟਕਾਂ ਉੱਤੇ ਲਿਖੋ।
ਬਾਰ-ਬਾਰ ਥੋੜਾ ਆਪਣੀ
ਅਤੇ ਇਉਂ ਹੋਵੇਗਾ ਕਿ ਜਦ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਉਸ ਧਰਤੀ ਵਿੱਚ, ਜਿਹਦੇ ਤੁਹਾਨੂੰ ਦੇਣ ਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ, ਅਰਥਾਤ ਅਬਰਾਹਮ, ਇਸਹਾਕ ਅਤੇ ਯਾਕੂਬ ਨਾਲ ਖਾਧੀ ਸੀ, ਲਿਆਵੇਗਾ, ਨਾਲੇ ਵੱਡੇ ਅਤੇ ਚੰਗੇ ਸ਼ਹਿਰ ਉਹ ਦੇਵੇਗਾ, ਜਿਹੜੇ ਤੁਸੀਂ
ਚੰਗੇ ਸ਼ਹਿਰ ਜਿਹੜਾ ਉਹਨੇ ਵਾਅਦਾ ਕੀਤਾ ਇਬਰਾਹਿਮ, ਇਸਹਾਕ, ਯਾਕੂਬ ਦੇ ਨਾਲ ਕੀਤਾ, ਤੇ ਤੁਹਾਨੂੰ ਵੱਡੇ ਵੱਡੇ ਸ਼ਹਿਰ ਦੇਵੇਗਾ, ਵੱਡੇ ਵੱਡੇ ਸ਼ਹਿਰ ਲੈ ਕੇ ਜਾਵੇਗਾ, ਵੱਡੇ ਵੱਡੇ ਮੁਲਕ ਤੁਹਾਨੂੰ ਪ੍ਰਭੂ ਵਿਖਾਵੇਗਾ, ਵੱਡੇ ਵੱਡੇ ਮੁਲਕਾਂ 'ਚ ਜਾਵੋਗੇ, ਤੁਹਾਡੇ ਬੱਚੇ ਜਾਣਗੇ, ਤੁਹਾਡੇ ਬੱਚਿਆਂ ਦੇ ਬੱਚੇ ਜਾਣਗੇ ਤੇ ਨਾਲੇ ਮੁਲਕਾਂ 'ਚ ਜਾਏਗਾ, ਕਿਉਂਕਿ ਵਾਅਦਾ ਪਰਮੇਸ਼ਵਰ ਨੇ ਕੀਤਾ।
ਇਸਹਾਕ।
ਤੇ ਤੁਸੀਂ ਫਿਰ ਕੀ ਕਰੋਗੇ? ਹੋਰ ਦੇ ਹੀ ਹੋਰ ਹੋ ਜਾਓਗੇ, ਤੁਹਾਡੀ ਗਰੀਬੀ ਚਲੀ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਦਈਏ। ਇੱਕ ਵਾਰੀ ਤਾਲੀ ਵਜਾ ਵਜਾ ਕੇ ਪ੍ਰਭੂ ਦਾ ਧੰਨਵਾਦ ਕਰੀਏ, ਪ੍ਰਭੂ ਦਾ ਧੰਨਵਾਦ ਕਰੀਏ। ਹਾਲੇਲੂਇਆ, ਹਾਲੇਲੂਇਆ। ਓਰੀਆ ਲੀ ਸ਼ੂਸ਼ੂ ਇਸ਼ਕਮੰਟੁਲ ਐਂਡੀ ਪਾਵਰੰਗੋ ਰਿੰਬਾਰੀ ਸ਼ੋਕਵੈਂਟਿਨ ਪ੍ਰਭਾਵਤੇ। ਇਹ ਵਚਨ ਪ੍ਰਭੂ ਤੇਰੇ ਬੱਚਿਆਂ ਦੇ ਹਿਰਦੇ 'ਚ ਲਿਖਿਆ ਜਾਏ, ਇਹ ਵਚਨ ਤੇਰੇ ਬੱਚਿਆਂ ਦੇ ਦਿਲ ਦੇ ਵਿੱਚ ਹੋ ਜਾਏ। ਅੱਜ ਪ੍ਰਭੂ ਤੇਰੇ ਬੱਚੇ ਪਛਤਾਪ ਵੱਲ ਮੁੜਨ, ਅੱਜ ਮੁੜਨ, ਕਿਉਂਕਿ ਤੇਰੇ ਕਲਾਮ 'ਚ ਲਿਖਿਆ, ਤੁਸੀਂ ਮੁੜਿਓ, ਮੇਰੀਆਂ ਗੱਲਾਂ ਨੂੰ ਵੱਲ ਧਿਆਨ ਦਿਓ, ਮੇਰੇ ਪਿੱਛੇ ਆ ਜਾਓ, ਮੈਂ ਤੁਹਾਨੂੰ ਸ਼ਾਂਤੀ ਦੇਵਾਂਗਾ। ਅੱਜ ਪ੍ਰਭੂ ਤੇਰੇ ਵੱਲ ਮੁੜਨ, ਸ਼ਾਂਤੀ ਨੂੰ ਲੈਣ।